ਦਰਸ਼ਨ ਕਰਨ ਜਿਹੜੇ ਪਾਕਿਸਤਾਨ ਗੁਰਧਾਮਾਂ ਤੇ ਜਾ ਰਹੇ ਹੈਗੇ ਆ। ਸੋ ਆਪਾਂ ਇੱਥੇ ਗੱਲਬਾਤ ਵੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਫਤਿਹ ਬੁਲਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਾਲਮ ਸਾਹਿਬ ਜੀ, ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਦਾ ਇੱਕ ਵੱਡਾ ਉਪਰਾਲਾ ਹੈਗਾ। ਕਰੀਬ ਕਰੀਬ 400 ਤੋਂ ਉੱਪਰ ਵੀਜ਼ੇ ਲੱਗੇ ਹੈਗੇ ਆ ਔਰ ਵੱਡੀ ਉਪਲਬਧੀ ਹੈਗੀ। ਤੁਸੀਂ ਪਿਛਲੇ 3-4 ਦਿਨ ਤੋਂ, ਹਾਲਾਂਕਿ ਵੱਡਾ ਇੱਕ ਕਾਰਜ ਹੁੰਦਾ ਹੈਗਾ ਸੰਗਤ ਦੇ ਪਾਸਪੋਰਟ ਜਮ੍ਹਾਂ ਕਰਾਉਣੇ, ਉਸ ਤੋਂ ਬਾਅਦ ਸਾਰਾ ਪ੍ਰੋਸੈਸ ਜਿਹੜਾ ਕਰਨਾ ਹੈਗਾ, ਇਸ ਉਪਰਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਰੀਆਂ ਗੁਰੂ ਨਾਨਕ ਲੇਵ ਸੰਗਤਾਂ ਨੂੰ ਮੇਰੇ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਗੁਰਪੁਰਬ ਤੇ ਸਭ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਤੇ ਫਤਿਹ ਗਜਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ, ਨਨਕਾਣਾ ਸਾਹਿਬ ਦੀ ਭੂਮੀ ਨੂੰ ਨਤਮਸਤਕ ਹੋਣ ਵਾਸਤੇ ਵੱਖ-ਵੱਖ ਜਥੇਬੰਦੀਆਂ, ਚਾਹੇ ਸ਼੍ਰੋਮਣੀ ਕਮੇਟੀ ਆ, ਚਾਹੇ ਉਹ ਦਿੱਲੀ ਕਮੇਟੀ ਆ, ਹਰਿਆਣਾ ਕਮੇਟੀ ਆ ਜਾਂ ਸਾਡੀਆਂ ਹੋਰ ਜਥੇਬੰਦੀਆਂ ਸੇਵਾਵਾਂ ਨਿਭਾ ਰਹੀਆਂ ਹੈ, ਉਹਦੇ ਵਿੱਚੋਂ ਇੱਕ ਸਾਡੀ ਵੀ ਜਿਹੜੀ ਜਥੇਬੰਦੀ ਆ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ, ਅਸੀਂ ਉਹਨਾਂ ਦੇ ਜਿਹੜੇ ਹੈਗੇ ਆ ਸੇਵਾਦਾਰ ਹਾਂ। ਸੇਵਾਦਾਰ ਦੇ ਹੋਣ ਦੇ ਨਾਤੇ ਅਸੀਂ ਜਿਹੜੇ ਸਾਡੇ ਕੋਲ ਪਾਸਪੋਰਟ ਜਮ੍ਹਾਂ ਹੁੰਦੇ ਆ, ਉਹ ਅਸੀਂ ਪੂਰਾ ਪ੍ਰੋਸੈਸ ਕਰਦੇ ਹੋਏ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਔਰ ਵੀਜ਼ੇ ਸਾਨੂੰ ਜਿਹੜੀ ਹੈ ਉਹ ਐਮਬੈਸੀ ਦਿੰਦੀ ਆ। ਔਰ ਇਸ ਵਾਰ ਜਿਹੜੇ ਵੀਜ਼ਿਆਂ ਦੀ ਗੱਲ ਕਰੀਏ ਤੇ ਅਸੀਂ ਧੰਨਵਾਦੀ ਹਾਂ ਪਾਕ ਹਾਈ ਕਮਿਸ਼ਨ ਦੇ ਵੀ, ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਵੀਜ਼ੇ ਦੇ ਕੇ ਨਿਵਾਜਿਆ, ਔਰ ਭਾਰਤ ਸਰਕਾਰ ਦੇ ਵੀ ਅਸੀਂ ਰਿਣੀ ਹਾਂ ਕਿ ਉਹ ਸਾਡਾ ਸਹਿਯੋਗ ਕਰਦੇ ਆ ਜਦੋਂ ਅਸੀਂ ਬਾਰਡਰ ਤੇ ਜਾਂਦੇ ਹਾਂ ਜਾਂ ਹੋਰ ਸਾਨੂੰ ਮਤਲਬ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦੇ। ਤੋ ਅਸੀਂ ਇੱਕ ਮੰਗ ਵੀ ਕਰਦੇ ਹਾਂ ਕਿ 1973 ਤੋਂ ਇਹ ਕੋਟਾ 3000 ਦਾ ਜਿਹੜਾ ਮਿੱਥਿਆ ਗਿਆ ਸਰਕਾਰਾਂ ਵੱਲੋਂ, ਉਹੀ ਚੱਲਦਾ ਆ ਰਿਹਾ। ਤੋ ਅਸੀਂ ਕਈ ਵਾਰ ਮੈਮੋਰੰਡਮ ਵੀ ਦਿੱਤੇ ਆਪਣੀ ਜਥੇਬੰਦੀਆਂ ਨੂੰ, ਪਰ ਹੁਣ ਸਾਨੂੰ ਲੋੜ ਹੈ ਕਿ ਅਸੀਂ ਸਾਰੇ, ਚਾਹੇ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਵੀ ਸੇਵਾਦਾਰ ਨੇ ਸੇਵਾ ਨਿਭਾ ਰਹੇ ਆ, ਇਕੱਠੇ ਹੋ ਕੇ ਦੋਵਾਂ ਸਰਕਾਰਾਂ ਤੇ ਦਬਾਅ ਪਾਉਣ ਕਿ ਹੁਣ 1973 ਤੋਂ ਬਾਅਦ ਦੇਖੋ ਤੁਸੀਂ ਜਨਸੰਖਿਆ ਕਿੰਨੀ ਵੱਧ ਗਈ ਆ। ਪੰਜਾਬ ਸਰਕਾਰ ਦਾ, ਪੰਜਾਬ ਦੇ ਵਿੱਚ ਚਾਹੇ ਸਿੱਖਾਂ ਦੀ ਗਿਣਤੀ ਆ, ਚਾਹੇ ਉਹ ਹੋਰ ਵੀ ਹਿੰਦੂ ਜੈਂਟਲਮੈਨ ਵੀ ਜਾਂਦੇ ਆ, ਹੋਰ ਵੀ ਜਿਹੜੇ ਹੈਗੇ ਆ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ, ਜਾਂਦੇ ਆ, ਤੇ ਉਹਨਾਂ ਦੀ ਜਨਸੰਖਿਆ ਜਿਹੜੀ ਵੱਧ ਚੁੱਕੀ ਆ। ਪਰ ਉਸ ਹਿਸਾਬ ਨਾਲ ਜਿਹੜਾ ਕੋਟਾ ਜਿਹੜਾ ਸਾਡਾ, ਅਸੀਂ ਮੰਗ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ ਕਿ 3000 ਤੋਂ ਵਧਾ ਕੇ ਘੱਟੋ ਘੱਟ 10,000 ਕੀਤਾ ਜਾਵੇ, ਕਿਉਂਕਿ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਇੰਨੇ ਪਾਸਪੋਰਟ ਜਮ੍ਹਾਂ ਹੋਏ ਆ। ਲੋਕਾਂ ਨੂੰ ਜਾਗਰਤੀ ਆਈ ਹੈ ਕਿ ਅਸੀਂ ਅਰਦਾਸ ਕਰਦੇ ਹਾਂ, ਅਰਦਾਸ ਵਿੱਚ ਅਸੀਂ ਇਹ ਸ਼ਬਦ ਪੜ੍ਹਦੇ ਹਾਂ ਕਿ ਸਾਨੂੰ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਬਖਸ਼ੋ। ਅਸੀਂ ਅਮਲ ਨਹੀਂ ਕਰਦੇ, ਪਰ ਉਹ ਕਿਤੇ ਨਾ ਕਿਤੇ ਬੂਰ ਪੈਂਦਾ ਦਿਖਾਈ ਦੇ ਰਿਹਾ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਉਸ ਫਲਸਫੇ ਨੂੰ ਅਸੀਂ ਉਸ ਸਾਡੇ ਜਿਹੜੇ ਵਿਛੜ ਗਏ ਗੁਰਧਾਮ ਆ ਉਸ ਟਾਈਮ ਤੇ, ਤੇ ਅਸੀਂ ਉਹਨਾਂ ਦੇ ਦਰਸ਼ਨ ਦੀਦਾਰੇ ਕਰਾਉਣ ਵਾਸਤੇ ਸੰਗਤ ਨੂੰ ਲੈ ਕੇ ਜਾਂਦੇ ਹਾਂ। ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਕਿ ਇਹ ਸੇਵਾ ਸਾਡੇ ਹਿੱਸੇ ਵਿੱਚ ਆਈ ਆ। ਵੇਖੋ, ਮੁਸਲਮਾਨ ਵੀਰ ਜਦੋਂ ਸਾਊਦੀ ਅਰਬ ਵਿੱਚ ਜਾਂਦੇ ਆ, ਹਰ ਵਾਰੀ ਜਦੋਂ ਆਪਣੇ ਮੱਕੇ ਮਦੀਨੇ ਜਾਂਦੇ ਆ, ਉਹ ਹਰ ਵਾਰੀ ਉੱਥੇ ਇਹ ਅਨਾਉਂਸ ਕਰਦੇ ਆ, ਉੱਥੋਂ ਮੰਗ ਕਰਦੇ ਆ ਕਿ ਸਾਡਾ ਕੋਟਾ ਵਧਾਇਆ ਜਾਵੇ। ਉੱਥੋਂ ਦੀਆਂ ਸਰਕਾਰਾਂ ਕੋਟਾ ਵਧਾਉਂਦੀਆਂ ਨੇ ਔਰ ਫਿਰ ਅਗਲੀ ਵਾਰ ਜਾਂਦੇ, ਉਹ ਫਿਰ ਮੰਗ ਕਰਦੇ ਕਿ ਸਾਡਾ ਕੋਟਾ ਹੋਰ ਵਧਾਇਆ ਜਾਵੇ। ਪਰ ਸਾਡੀ ਇੱਕ ਇਹ ਕਹਿ ਲਓ ਕਿ ਸਾਡੇ ਵਿੱਚ ਕਮੀ ਆ, ਅਸੀਂ ਮੰਗ ਨਹੀਂ ਕਰਦੇ। ਜੇ ਮੰਗ ਕਰਦੇ ਹਾਂ, ਆਪਣੇ ਆਪਣੇ ਇਕੱਲੇ ਇਕੱਲੇ ਰੂਪ ਦੇ ਵਿੱਚ ਮੰਗ ਕਰਦੇ ਹਾਂ ਤੇ ਸਾਰੀ ਸੰਗਤ ਨੂੰ, ਸਾਰੀ ਮੇਰੇ ਜਿੰਨੀਆਂ ਵੀ ਜਥੇਬੰਦੀਆਂ ਸੁਣ ਰਹੀਆਂ, ਅਪੀਲ ਹੈ ਕਿ ਆਪਾਂ ਇਕਜੁੱਟ ਹੋ ਕੇ ਦੋਵਾਂ ਸਰਕਾਰਾਂ ਤੇ ਦਬਾਅ ਪਾਈਏ ਕਿ ਸਾਡਾ ਜਿਹੜੀ ਸੰਗਤ ਵੱਧ ਤੋਂ ਵੱਧ ਦਰਸ਼ਨ ਕਰ ਸਕੇ ਤੇ ਇਹ ਕੋਟਾ ਜਿਹੜਾ ਹੈਗਾ ਵਧਾਇਆ ਜਾਵੇ, ਇਹੀ ਅਪੀਲ ਆ।
ਹਾਂ, ਠੀਕ ਹੈ ਭਾਈ ਸਾਹਿਬ ਜੀ, ਆਪਾਂ ਇੱਥੇ ਹੋਰ ਵੀ ਗੱਲਬਾਤ ਕਰਦੇ ਹੈਗੇ ਆ। ਮੇਰੇ ਨਾਲ ਭਾਈ ਜਸਪਾਲ ਸਿੰਘ ਜੀ ਹੈਗੇ ਆ, ਵੱਡੀਆਂ ਸੇਵਾਵਾਂ ਇਹਨਾਂ ਦੀਆਂ ਹੈਗੀਆਂ ਮੱਲਾ ਵਾਲੇ ਇਲਾਕੇ ਦੇ ਵਿੱਚ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਜਥੇ ਬਾਰੇ ਆਪਾਂ ਭਾਈ ਸਾਹਿਬ ਨੇ ਜਿਵੇਂ ਗੱਲ ਕਰਤੀ ਹੈਗੀ ਹੈ ਵੀ ਆਪਣਾ ਕਰੀਬ ਕਰੀਬ 3000 ਦਾ ਜਥਾ ਜਾ ਰਿਹਾ ਹੈਗਾ। ਆਮ ਤੌਰ ਤੇ ਜਿਹੜੇ ਆ ਉੱਧਰ ਜਥਾ ਜਾਂਦਾ ਹੈ, ਉਹ ਦੱਸਦੇ ਆ ਕਿ ਬਹੁਤ ਪ੍ਰੇਮ ਮਿਲਦਾ ਸੰਗਤ ਦਾ, ਬੜੀ ਸ਼ਰਧਾ ਦੇ ਨਾਲ ਸੰਗਤ ਜਾਂਦੀ ਹੈ। ਵੱਡੀਆਂ ਸੇਵਾਵਾਂ ਜਿਹੜੇ ਪਾਕਿਸਤਾਨ ਸਰਕਾਰ ਹੈਗੀ ਹੈ ਜਾਂ ਉੱਥੋਂ ਦੀ ਗੁਰਧਾਮਾਂ ਦੀ ਜਿਹੜੀ ਯਾਤਰਾ ਕਰਾਉਂਦੀ ਜਿਹੜੀ ਕਮੇਟੀ ਹੈਗੀ, ਉੱਥੇ ਪੂਰੇ ਪ੍ਰਬੰਧ ਕਰਦੀ ਹੈਗੀ, ਬੜਾ ਮਾਣ ਸਤਿਕਾਰ ਮਿਲਦਾ ਹੈਗਾ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਵੇਂ ਸਿੱਖ ਸੰਗਤਾਂ ਪਾਕਿਸਤਾਨ ਦੇ ਜਿਹੜੇ ਗੁਰਧਾਮਾਂ ਦੀ ਯਾਤਰਾ ਲਈ ਜਾਂਦੀ ਆ, ਚਾਹੇ ਸਾਲ ਦੇ ਵਿੱਚ 4 ਜਥੇ ਜਾਂਦੇ ਆ, ਉਸ ਸਮੇਂ ਜਿਹੜੇ ਪਾਕ ਦੇਸ਼ ਦੇ ਵਾਸੀ ਆ ਜਾਂ ਸੰਗਤਾਂ ਨੇ ਬਹੁਤ ਹੀ ਮਾਣ ਸਤਿਕਾਰ ਦਿੰਦੀਆਂ, ਸਿੱਖ ਸੰਗਤਾਂ ਨੂੰ ਬੜਾ ਮਾਣ ਸਤਿਕਾਰ ਦਿੰਦੀਆਂ, ਜਿਹੜੀਆਂ ਇੱਕ ਅਭੁੱਲ ਯਾਦ ਦੇ ਤੌਰ 'ਤੇ ਹਰ ਜਿਹੜੇ ਸ਼ਰਧਾਲੂ ਦੇ ਮਨ 'ਚੋਂ ਚੀਜ਼ ਵਸ ਜਾਂਦੀ ਹੈ। ਬਾਕੀ ਮੇਰੇ ਪਿਤਾ ਜੀ ਜਥੇਦਾਰ ਸੰਤਾ ਸਿੰਘ ਜੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਜਥੇ ਲੈ ਕੇ ਪਾਕਿਸਤਾਨ ਜਾਂਦੇ ਰਹੇ ਆ, ਉਹਨਾਂ ਦੇ ਜਾਣ ਤੋਂ ਬਾਅਦ ਇਹ ਸੇਵਾਵਾਂ ਸਾਡੇ ਪਰਿਵਾਰ ਨੂੰ ਮਿਲੀਆਂ। ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਪਾਤਸ਼ਾਹ ਨੇ ਸਾਨੂੰ ਕਿਰਪਾ ਬਖਸ਼ੀ ਹੈ, ਜਿਹੜੀ ਇਹ ਕਿਰਪਾ ਸਾਡੇ 'ਤੇ ਬਣੀ ਰਹੇ ਅਤੇ ਅਸੀਂ ਜਿਹੜੀ ਸੰਗਤ ਦੀ ਸੇਵਾ ਕਰਦੇ ਰਹੀਏ। ਬਾਕੀ ਜਿਹੜਾ ਹੈਗਾ ਇਸ ਵਾਰ ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਅਤੇ ਕੁਝ ਨਿਰਾਸ਼ ਵੀ ਹੋਏ ਨੇ ਸਿੰਘ ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ। ਬਾਕੀ ਜਿਹੜਾ ਹੈਗਾ ਹਰ ਪੱਖ ਤੋਂ ਵਧੀਆ ਅਤੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਨੇ ਬਹੁਤ ਵਧੀਆ ਜਿਹੜਾ ਹੈਗਾ ਸਾਡਾ ਸਹਿਯੋਗ ਦਿੰਦਿਆਂ ਹੋਇਆਂ ਸਾਡੇ ਸੰਸਥਾ ਨੂੰ, ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਹੈ ਜਿਹੜੀ, ਉਹਨਾਂ ਦੇ ਸ਼ਰਧਾਲੂਆਂ ਨੂੰ ਬਹੁਤ ਵੱਡੇ ਪੱਧਰ 'ਤੇ ਵੀਜ਼ੇ ਦੇ ਕੇ ਸਾਨੂੰ ਮਾਣ ਬਖਸ਼ਿਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਭਾਈ ਸਾਹਿਬ ਜੀ, ਕੋਈ ਸਿਕਿਉਰਿਟੀ ਇਸ਼ੂ ਹੈਗਾ? ਹਾਲਾਂਕਿ ਵੱਡੇ ਪੱਧਰ ਤੇ ਆਉਂਦਾ ਜਦੋਂ ਭਾਰਤ ਪਾਕਿਸਤਾਨ ਦੇ ਸੰਬੰਧਾਂ ਦੀ ਆਪਾਂ ਗੱਲ ਕਰਦੇ ਹਾਂ, ਕੋਈ ਸਿਕਿਉਰਿਟੀ ਇਸ਼ੂ ਤੁਹਾਨੂੰ ਲੱਗਦਾ ਹੈਗਾ ਕੋਈ ਹੁੰਦਾ ਇਹਦੇ ਵਿੱਚ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਇਹ ਤਾਂ ਲੋਕਾਂ ਦੇ ਮਨਾਂ ਦੀ ਜਿਹੜੀ ਨਾ ਇੱਕ ਵਹਿਮ ਕਹਿ ਸਕਦੇ ਹਾਂ, ਇੱਕ ਜਿਹੜਾ ਦਹਿਸ਼ਤ ਬਣੀ ਹੋਈ ਹੈ। ਬਾਕੀ ਇੱਦਾਂ ਦੀ ਅੱਜ ਤੱਕ ਉਧਰ ਕੋਈ ਮੁਸ਼ਕਲ ਨਹੀਂ ਆਈ। ਹਰ ਪੱਖ ਤੋਂ, ਸਿਕਿਉਰਿਟੀ ਪੱਖ ਤੋਂ, ਜਿਹੜਾ ਦੂਜੇ ਪ੍ਰਬੰਧਾਂ ਨੂੰ ਲੈ ਕੇ ਗੱਲ ਕਰੀਏ ਤਾਂ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਸੰਗਤਾਂ ਬਿਲਕੁਲ ਬੇਫਿਕਰ, ਬੇਝਿਜਕ ਹੋ ਕੇ ਜਿਹੜੇ ਗੁਰੂ ਮਹਾਰਾਜ ਦਰਸ਼ਨ ਦਿਦਾਰੇ ਕਰਦੀਆਂ ਸੰਗਤਾਂ ਉੱਥੇ।
ਠੀਕ ਹੈ, ਠੀਕ ਹੈ। ਇੱਥੇ ਮੁੱਖ ਰੂਪ 'ਚ ਆਪਾਂ ਕਿਹੜੇ ਕਿਹੜੇ ਗੁਰਧਾਮਾਂ ਦੇ ਉੱਧਰ ਯਾਤਰਾ ਕਰਦੇ ਹਾਂ? ਇਹ 10 ਦਿਨ ਦੀ ਜਿਹੜੀ ਯਾਤਰਾ ਹੁੰਦੀ, ਧਾਰਮਿਕ ਯਾਤਰਾ ਹੁੰਦੀ, ਉਹਦੇ 'ਚ ਕਿਹੜੇ ਕਿਹੜੇ ਮੁੱਖ ਗੁਰਦੁਆਰਾ ਸਾਹਿਬ ਹੁੰਦੇ?
ਉਹਦੇ 'ਚ ਸ਼੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਰੋੜੀ ਸਾਹਿਬ, ਇਸ ਤਰ੍ਹਾਂ ਗੁਰਦੁਆਰਾ ਕਰਤਾਰ ਸਾਹਿਬ ਆਦਿ ਜਿਹੜੇ ਗੁਰਧਾਮਾਂ ਦੇ ਜਿਹੜੇ ਦਰਸ਼ਨ ਦਿਦਾਰੇ ਸੰਗਤਾਂ ਨੂੰ ਕਰਵਾਏ ਜਾਂਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਹੁਣ ਅੱਗੇ ਅਪੀਲ ਕੀ ਕਰਨਾ ਚਾਹੋਗੇ ਜਿਹੜੀ ਆਪਣੀ ਸੰਗਤ ਸੁਣ ਰਹੀ ਹੈਗੀ, ਜਿਹੜੇ ਜਾ ਰਹੇ ਹੈਗੇ ਆ, ਜਿਹੜੇ ਸੁਣ ਰਹੇ ਆ ਵੀ ਖਾਸ ਤੌਰ ਤੇ ਸਾਨੂੰ ਵੱਧ ਤੋਂ ਵੱਧ ਜਾਣਾ ਚਾਹੀਦਾ, ਹਾਲਾਂਕਿ ਆਪਾਂ ਅਪੀਲ ਕਰਦੇ ਹਾਂ ਹਮੇਸ਼ਾ?
ਬਿਲਕੁਲ ਬਿਲਕੁਲ, ਸਾਡੀ ਸੰਸਥਾ ਤੇ ਸ਼ੁਰੂ ਤੋਂ ਉਪਰਾਲੇ ਕਰਦੀ ਆਈ ਆ। ਇੱਕ ਉਪਰਾਲਾ ਨਾਲ ਇਹ ਵੀ ਕਰਦੀ ਆਈ ਵੀ ਸਾਡੀ ਜਿਹੜੀ ਸੰਸਥਾ ਹੈ ਇਹ ਵਿਛੜੇ ਪਰਿਵਾਰਾਂ ਨੂੰ ਹੀ ਮਿਲਾਉਂਦੀ ਆ। ਉਹਦੇ ਵਿੱਚ ਲੋਕਾਂ 'ਚ ਉਤਸ਼ਾਹ ਵੱਧਦਾ ਕਿ ਅਸੀਂ ਉੱਧਰ ਦੇ ਜਿਹੜੇ ਹੈਗੇ ਆ ਪਰਿਵਾਰਾਂ ਨੂੰ ਮਿਲੀਏ ਗਿਲੀਏ, ਆਪਦੇ ਜਿਹੜੇ ਸਾਡੇ ਬਜ਼ੁਰਗਾਂ ਦੇ ਜਿਹੜੇ ਸਹਿਚਾਰ ਵਾਲੇ ਜਾਂ ਸਾਡੇ ਸਿਰ ਭੈਣ ਭਰਾ ਰਹਿ ਗਏ ਆ। ਉਸ ਤੋਂ ਇਲਾਵਾ ਬੇਨਤੀ ਸੰਗਤ ਨੂੰ ਕਰਨੀ ਚਾਹਾਂਗੇ ਕਿ ਤੁਸੀਂ ਵੱਧ ਤੋਂ ਵੱਧ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਆਪਦੇ ਜਿਹੜੇ ਵਿਛੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਕੇ ਕਰਮਾਂ ਭਾਗਾਂ ਵਾਲੇ ਉਹ ਭਾਈ ਜਿਹੜੇ ਤੁਸੀਂ ਪਹੁੰਚ ਜਾਂਦੇ ਹੋ ਉੱਥੇ, ਤੇ ਹਰ ਪ੍ਰਕਾਰ ਦੀ ਤੁਹਾਨੂੰ ਉੱਥੇ ਸਹੂਲਤ ਹੈ, ਕੋਈ ਮੁਸ਼ਕਲ ਨਹੀਂ।
ਹੂੰ
10 ਦਿਨ ਦਾ ਸਰਕਾਰ ਵੀਜ਼ਾ ਦਿੰਦੀ ਹੈ ਤੇ ਬੜੇ ਆਨੰਦਮਈ ਦਰਸ਼ਨ ਹੁੰਦੇ ਆ ਸੰਗਤਾਂ ਨੂੰ।
ਹੂੰ ਬਿਲਕੁਲ ਜੀ। ਪ੍ਰਧਾਨ ਜੀ ਕੁਝ ਕਹਿਣਾ ਚਾਹੁੰਦੇ ਮੈਨੂੰ ਲੱਗਦਾ ਜੀ।
ਇੱਕ ਅਪੀਲ ਅਸੀਂ ਹਰ ਵਾਰੀ ਕਰਦੇ ਹਾਂ, ਇਸ ਵਾਰ ਵੀ ਆਪਦੀ ਸੰਗਤ ਨੂੰ ਜਿਹੜੀ ਜਾ ਰਹੀ ਹੈ ਸਾਡੇ ਨਾਲ, ਅਸੀਂ ਅਵੇਅਰ ਕਰਦੇ ਹਾਂ ਕਿ ਸਾਡਾ ਜਿਹੜਾ ਮੇਨ ਮੁੱਖ ਮਕਸਦ ਆ ਗੁਰੂ ਘਰਾਂ ਦੇ ਦਰਸ਼ਨ ਕਰਨ ਦਾ, ਅਤੇ ਉੱਥੋਂ ਦੇ ਜਿਹੜੇ ਹੈਗੇ ਆ ਕੁਛ ਸ਼ਰਾਰਤੀ ਅਨਸਰ ਸਾਡੇ ਇੱਧਰ ਵੀ ਹੁੰਦੇ ਆ, ਉੱਧਰ ਵੀ ਹੁੰਦੇ ਆ, ਉਹਨਾਂ ਤੋਂ ਬਚਿਆ ਜਾਵੇ, ਕਿਸੇ ਦੇ ਨਾਲ ਕੋਈ ਹੈਗਾ ਫਾਲਤੂ ਗੱਲਬਾਤ ਨਾ ਕੀਤੀ ਜਾਵੇ। ਸਿਰਫ ਸਾਡਾ ਜਿਹੜਾ ਹੈਗਾ ਨਿਸ਼ਾਨਾ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦਾ ਹੀ ਆ। ਅਤੇ ਇੱਕ ਅਪੀਲ ਜਿਹੜੀ ਹੈਗੀ ਉਹ ਅਸੀਂ ETBP ਨੂੰ ਔਰ ਗੁਰਦੁਆਰਾ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹ ਕਰਨਾ ਚਾਹੁੰਦੇ ਹਾਂ ਕਿ ਪਹਿਲੀ ਵਾਰ ਹੋਇਆ ਕਿ ਉਹਨਾਂ ਨੇ ਕੁਝ ਡਾਲਰਾਂ ਦੀ ਸ਼ਰਤ ਰੱਖੀ ਆ, ਜੋ ਕਿ ਸੰਗਤਾਂ ਪਿੰਡਾਂ ਦੇ ਵਿੱਚ ਰਹਿੰਦੀਆਂ, ਖਾਸ ਕਰਕੇ ਬਜ਼ੁਰਗ, ਹਾਂਜੀ, ਕਿਰਾਇਆ ਜਿਹੜਾ ਬੱਸਾਂ ਦਾ ਕਿਰਾਇਆ, ਜਾਂ ਉਹਨਾਂ ਨੇ ਕਿਹਾ ਵੀ ਡਾਲਰ ਲੈ ਕੇ ਆਓ, ਹੈ ਨਾ, ਦੂਜੇ ਪੈਸੇ ਇੰਡੀਆ ਨਹੀਂ ਚੱਲਣਗੇ।
ਕਿਰਾਏ ਰੂਪ 'ਚ ਜੀ, ਜਿਹੜੇ ਬੱਸਾਂ ਦਾ ਕਿਰਾਇਆ। ਹੂੰ ਹੂੰ
ਇਹਨਾਂ ਦੇ ਵਿੱਚ ਇਹ ਸਰਕਾਰਾਂ ਦੀ ਪਾਲਿਸੀ ਹੈ, ਸਾਨੂੰ ਇਸ ਗੱਲ ਦਾ ਪਤਾ ਨਹੀਂ ਵੀ ਕਿਉਂ ਕਿਹਾ ਉਹਨਾਂ ਨੇ, ਪਰ ਅਸੀਂ ਅਪੀਲ ਕਰਦੇ ਹਾਂ ਜੀ ਸੰਗਤ ਵੱਲੋਂ ਕਿ ਇਸ ਵਾਰੀ ਥੋੜ੍ਹੀ ਜਿਹੀ ਉਹਨਾਂ ਨਾਲ ਨਰਮਾਈ ਵਰਤੀ ਜਾਵੇ, ਇਸ ਵਾਰੀ ਕੁਛ ਛੋਟ ਦਿੱਤੀ ਜਾਵੇ। ਜਦੋਂ ਇਸ ਜਥਾ ਜਾਊਗਾ, ਅਗਲੀ ਵਾਰ ਉਹਨੂੰ ਪ੍ਰਪੇਅਰ ਹੋ ਜਾਣਗੇ ਕਿ ਅਸੀਂ ਡਾਲਰ ਹੀ ਲੈ ਕੇ ਜਾਣੇ ਆ, ਕਿਉਂਕਿ ਆਪਾਂ ਕੋਈ ਵੀ ਚੀਜ਼ ਪਹਿਲੀ ਵਾਰ ਸ਼ੁਰੂ ਕਰਦੇ ਹਾਂ ਤਾਂ ਉਹ ਪ੍ਰੋਪਰ ਤੌਰ 'ਤੇ ਸਕਸੈਸਫੁਲ ਨਹੀਂ ਹੁੰਦੀ।
ਹੂੰ ਹੂੰ
ਤੋ ਇਸ ਕਰਕੇ ਅਪੀਲ ਆ ਜੀ, ਜਿਹੜੇ ਵੀ ਕੋਈ ਉੱਥੇ ਸੰਗਤ, ਜਿਵੇਂ ਸਾਡੇ ਇੱਧਰ ਦੀ ਇੰਡੀਆ ਗੌਰਮੈਂਟ ਹੈ, ਉਹ ਪੂਰੀ ਸੰਗਤ ਦੇ ਨਾਲ ਸਹਿਯੋਗ ਕਰਦੀ ਆ, ਕੋਈ ਕਮੀ ਪੇਸ਼ੀ ਕਿਤੇ ਰਹਿੰਦੀ ਹੈ ਕਾਗਜ਼ਾਂ ਦੇ ਵਿੱਚ ਵੀ ਤਾਂ ਹੱਥ ਜੋੜ ਕੇ ਬੜੇ ਵਧੀਆ ਤਰੀਕੇ ਦੇ ਨਾਲ ਸਾਨੂੰ ਪੇਸ਼ ਹੁੰਦੇ ਆ ਔਰ ਸਾਨੂੰ ਜਿਹੜਾ ਬਾਰਡਰ ਕ੍ਰੋਸ ਕਰਵਾਉਂਦੇ ਕਿ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਇਸੇ ਤਰ੍ਹਾਂ ਹੀ ਚਾਹੇ ਉੱਧਰਲੇ ਵੀ ਵੀਰ ਹੈਗੇ ਆ, ਜਿੰਨੇ ਵੀ ਕਰਮਚਾਰੀ ਹੈਗੇ, ਬਹੁਤ ਵਧੀਆ ਸਹਿਯੋਗ ਕਰਦੇ ਆ। ਪਰ ਇਸ ਵਾਰੀ ਜਿਹੜਾ ਡਾਲਰਾਂ ਦਾ ਕਰਕੇ ਕਈ ਸੰਗਤਾਂ ਦੇ ਵਿੱਚ ਬੜਾ ਭੰਬਲ ਭੂਸਾ ਪਾਇਆ ਜਾ ਰਿਹਾ। ਉਹ ਬੇਨਤੀ ਆ, ਜੇ ਕਿਤੇ ਕੋਈ ਕਮੀ ਪੇਸ਼ੀ ਮਾੜੀ ਮੋਟੀ ਰਹਿੰਦੀ ਵੀ ਆ ਤੇ ਉਹ ਸਹਿਯੋਗ ਕਰਕੇ ਸੰਗਤਾਂ ਦੇ ਨਾਲ ਇੱਕ ਵਾਰੀ ਉਹ ਜ਼ਰੂਰ ਉਹਦਾ ਮਸਲੇ ਦਾ ਹੱਲ ਕੀਤਾ ਜਾਵੇ ਜੀ।
ਹੂੰ ਠੀਕ ਹੈ ਬਾਈ ਜੀ। ਇਸ ਬਾਪੂ ਜੀ ਦੀ ਖਾਸੀਅਤ ਇਹ ਹੈਗੀ ਹੈ ਕਿ ਮੇਰੇ ਖਿਆਲ 'ਚ 16ਵੀਂ ਵਾਰ ਜਾ ਰਹੇ ਤੁਸੀਂ ਜੀ, ਤੇ ਉਮਰ ਬਾਪੂ ਜੀ ਦੀ 70 ਸਾਲ ਹੈਗੀ ਹੈ ਤੇ ਵੱਡੀ ਸ਼ਰਧਾ ਦੇ ਨਾਲ ਜਿਹੜੀ ਸੰਗਤ ਜਾਂਦੀ ਹੈਗੀ। ਬਾਪੂ ਜੀ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਬਾਪੂ ਜੀ, ਨਾਂ ਕੀ ਆਪਣਾ ਜੀ?
ਦਰਸ਼ਨ ਸਿੰਘ ਜੀ, ਮੱਲਾਂ ਵਾਲੇ।
ਦਰਸ਼ਨ ਸਿੰਘ, ਪਿੰਡ ਮੱਲਾਂ ਵਾਲਾ ਜੀ। ਤੇ ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਹੈ ਤੁਸੀਂ ਉੱਧਰ ਜਾਂਦੇ ਹੋ ਪਾਕਿਸਤਾਨ ਦੇ ਵਿੱਚ?
ਬਹੁਤ ਚੰਗਾ, ਲੋਕ ਚੰਗੇ ਮਿਲਦੇ ਨੇ, ਗਿਲਦੇ ਨੇ।
ਠੀਕ ਹੈ ਜੀ।
ਹਾਂ, ਆਪਦੇ ਪਿੰਡ ਵਿੱਚ ਬੰਦਾ ਜਾਂਦਾ ਆਉਂਦਾ ਅਤੇ ਠੀਕ ਲੱਗਦਾ।
ਠੀਕ ਹੈ, ਠੀਕ ਹੈ। ਇੰਨੀ ਉਮਰ ਦੇ ਵਿੱਚ ਆਮ ਤੌਰ 'ਤੇ ਮੰਨ ਲਓ ਤੁਹਾਨੂੰ ਥੋੜ੍ਹਾ ਜਿਹਾ ਤੁਹਾਡਾ ਤਜਰਬਾ ਵਧੀਆ ਹੁੰਦਾ ਹੋਊਗਾ। ਆਮ ਤੌਰ 'ਤੇ ਜਿਹੜੇ ਬਜ਼ੁਰਗ ਹੈ ਥੋੜ੍ਹਾ ਜਿਹਾ ਹੋ ਸਕਦਾ ਵੀ ਘੱਟ ਪਹਿਲ ਦਿੰਦੇ ਹੋਣ। ਤੁਸੀਂ ਉਹ ਬਜ਼ੁਰਗਾਂ ਨੂੰ ਖਾਸ ਤੌਰ 'ਤੇ ਕੀ ਅਪੀਲ ਕਰਨਾ ਚਾਹੋਗੇ ਜੀ?
ਅਤੇ ਅਸੀਂ ਤਾਂ ਵੀ ਗੁਰੂ ਘਰ ਜਾਣਾ ਚਾਹੀਦਾ ਜ਼ਰੂਰ, ਕਿਹੜਾ ਨਹੀਂ ਗਿਆ ਉਹ ਵੀ ਜਾਏ ਅਤੇ ਮੱਥਾ ਟੇਕੇ ਸੱਚੇ ਪਾਤਸ਼ਾਹ ਦੇ ਅੱਗੇ।
ਹੂੰ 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 ਠੀਕ ਹੈ। ਪਹਿਲੀ ਵਾਰ ਕਿੰਨਾ ਚਿਰ ਹੋ ਗਿਆ ਜਦੋਂ ਪਹਿਲੀ ਵਾਰ ਗਏ ਸੀ ਤੁਸੀਂ?
ਅਤੇ 20 ਸਾਲ ਹੋ ਹੀ ਚੱਲੇ ਨੇ, 20 ਸਾਲ।
20 ਸਾਲ ਹੋ ਚੱਲੇ ਜੀ। ਲਗਾਤਾਰ ਹੀ ਫਿਰ ਮਤਲਬ ਤੁਸੀਂ।
ਅਭੀ ਕਦੀ ਹਾੜੀ ਚਲੇ ਜਾਣਾ, ਕਦੀ ਸਾਉਣੀ ਚਲੇ ਜਾਣਾ, ਕਦੀ ਹਾੜੀ ਚਲੇ ਜਾਣਾ।
ਠੀਕ ਹੈ ਜੀ, ਮਤਲਬ ਇੱਕ ਸਾਲ ਪਿੱਛੇ ਤੁਹਾਡੀ ਵਾਰੀ ਆ ਜਾਂਦੀ ਜੀ।
ਹਾਂ, ਵਾਰੀ ਆ ਜਾਂਦੀ, ਕਈ
ਚਲੋ
ਬਾਪੂ ਦਾ ਨਾ
ਦੋ ਵਾਰੀ ਵੀ ਗਏ।
ਹਾਂਜੀ,
ਇਸ ਵਾਰੀ ਜਿਹੜਾ ਪਾਸਪੋਰਟ ਸੀ ਐਕਸਪਾਇਰ ਹੋ ਗਿਆ ਤੇ ਬਾਪੂ ਨੂੰ ਨੀਂਦ ਨਹੀਂ ਆਈ।
ਠੀਕ ਹੈ ਜੀ,
ਰੋਜ਼ ਦਿਹਾੜੀ ਪਾਸਪੋਰਟ ਲੈ ਕੇ ਆ ਜਾਇਆ ਕਰੇ ਆਪਣੇ ਦਫ਼ਤਰ ਦੇ ਵਿੱਚ ਕਿ ਪੋਤਰਾ ਰੀਨਿਊ ਕਰਾਈਏ, ਕੋਈ ਇਸ਼ੂ ਆ ਗਿਆ ਅੰਮ੍ਰਿਤਸਰ ਤੋਂ ਹੱਲ ਨਹੀਂ ਹੋਇਆ, ਤੇ ਬਾਪੂ ਨੇ ਬਹੁਤ ਪੈਸੇ ਲਾ ਕੇ, ਬਾਪੂ ਜੀ ਨੂੰ ਪਤਾ ਕਿਵੇਂ ਹੱਲ ਕੀਤਾ।
ਠੀਕ ਹੈ ਜੀ।
ਅਸੀਂ ਚੰਡੀਗੜ੍ਹ ਜਾ ਕੇ ਕਿ ਇੱਕ ਮਨ ਦੇ ਵਿੱਚ ਇੱਛਾ ਤੜਫ ਸੀ ਕਿ ਮੈਂ ਨਨਕਾਣੇ ਜਾਣਾ, ਬਸ ਇਹੀ ਤੜਫ ਹੈ।
ਇਸ ਤਰੀਕੇ ਦੌਰਾਨ ਮਤਲਬ ਐਕਸਪਾਇਰ ਹੋ ਗਿਆ। ਠੀਕ ਹੈ।
ਇਹ ਤੜਫ ਹਰ ਸਿੱਖ ਦੇ ਵਿੱਚ ਆ, ਪਰ ਅਸੀਂ ਡਰਦੇ ਹਾਂ ਕੁਛ ਡਰਦੇ ਆ ਬੜੇ ਕਿ ਅਸੀਂ ਪਾਕਿਸਤਾਨ ਚਲੇ ਗਏ, ਖਰੇ ਸਾਡਾ ਹੋਰ ਦੇਸ਼ ਦਾ ਵੀਜ਼ਾ ਨਹੀਂ ਲੱਗਣਾ।
ਹੂੰ
ਇਹੀ ਕਮੀਆਂ। ਪਰ ਫਿਰ ਵੀ ਇਸ ਵਾਰੀ ਅਸੀਂ ਸੋਸ਼ਲ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਜ਼ਰੀਏ ਚਾਹੇ ਸਹੀ, ਇਸ ਵਾਰੀ ਜਿਹੜੀ ਹੈਗੇ ਆ ਵੀਜ਼ੇ ਉਹ ਨੌਜਵਾਨਾਂ ਨੂੰ ਬਹੁਤ ਮਿਲੇ ਆ। ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਕਿ ਅਸੀਂ ਆਪਣੇ ਪੁਰਖਿਆਂ ਦੀ ਜਨਮ ਭੂਮੀ ਤੇ, ਆਪਣੇ ਗੁਰੂਆਂ ਦੀ ਜਨਮ ਭੂਮੀ ਤੇ ਜਾ ਕੇ ਅਸੀਂ ਦਰਸ਼ਨ ਦਿਦਾਰੇ ਕਰੀਏ, ਤਾਂ ਬਹੁਤ ਵਧੀਆ ਗੱਲ ਹੈ।
ਬਾਪੂ ਜੀ, ਕੋਈ ਖਾਸ ਯਾਦ ਉਧਰ ਦੀ? ਤੁਸੀਂ ਇੰਨੀ ਵਾਰ ਜਾ ਕੇ ਤਾਂ ਵੱਡਾ ਤਜਰਬਾ ਤੁਹਾਡਾ ਹੈਗਾ ਕਿ ਕੋਈ ਇੱਕ ਵਾਰੀ ਜਾਂਦਾ, ਕੋਈ ਦੋ ਵਾਰੀ ਜਾਂਦਾ, ਨੌਜਵਾਨਾਂ 'ਚ ਕਾਫੀ ਉਤਸ਼ਾਹ। ਹਾਲਾਂਕਿ ਮੈਂ ਵੀ ਜਾ ਕੇ ਆ, ਬੜਾ ਪ੍ਰੇਮ ਬੜਾ ਮਿਲਦਾ ਹੈ ਉਧਰ ਵੀਰਾਂ ਨੂੰ, ਸਿਕਿਉਰਿਟੀ ਬੜਾ ਵਧੀਆ, ਸਾਰਾ ਮਤਲਬ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ, ਰਹਿਣ ਸਹਿਣ ਦਾ ਪ੍ਰਬੰਧ ਹੁੰਦਾ। ਤੁਹਾਡਾ ਤਜਰਬਾ ਕਿਸ ਤਰ੍ਹਾਂ, ਕੋਈ ਖਾਸ ਪਲ ਤੁਹਾਡੇ ਵਾਸਤੇ ਉਧਰ?
ਸਾਡੇ ਲਈ ਬਹੁਤ ਸੇਵਾ ਕਰਦੇ ਨੇ, ਆਉਣੇ ਜਾਂਦੇ ਆ, ਮਿਲਦੇ ਗਿਲਦੇ ਨੇ ਤੇ ਖੁਸ਼ੀ ਰਹੀਦਾ ਤੇ ਖੁਸ਼ੀ ਨਾਲ ਹੀ ਆਉਣ ਜਾਣਾ ਬਸ।
ਹੂੰ ਠੀਕ ਹੈ। ਠੀਕ ਹੈ। ਹੋਰ ਵੀ ਤੁਸੀਂ ਅਪੀਲ ਕਰਦੇ ਵੀ ਹੋਰ ਵੀ ਸੰਗਤ ਜਾਵੇ ਵੱਧ ਤੋਂ ਵੱਧ?
ਵੱਧ ਤੋਂ ਵੱਧ ਸੰਗਤ, ਮੈਂ ਤਾਂ ਕਿਹਾ ਕਿ ਮੱਥਾ ਟੇਕਣਾ ਚਾਹੀਦਾ ਗੁਰੂ ਘਰ।
ਠੀਕ ਹੈ, ਠੀਕ ਹੈ, ਧੰਨਵਾਦ ਬਾਪੂ ਜੀ। ਮੇਰੇ ਨਾਲ ਇੱਕ ਹੋਰ ਵੀਰ ਹੈਗੇ ਆ। ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਗੁਰਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਮੇਰੇ ਖਿਆਲ 'ਚ ਤੁਸੀਂ ਪੰਜਵੀਂ ਛੇਵੀਂ ਵਾਰ ਜਾ ਰਹੇ ਜੀ?
ਮੈਂ ਵੀਰ ਜੀ ਚੌਥੀ ਵਾਰ ਜਾ ਰਿਹਾ ਜੀ।
ਚੌਥੀ ਵਾਰ ਜਾ ਰਹੇ ਜੀ।
ਹਾਂਜੀ ਹਾਂਜੀ।
ਇੱਧਰ ਇਸ 10 ਦਿਨਾਂ ਦੇ ਵੀਜ਼ੇ ਤੇ ਇੱਕ ਉਧਰ ਕਰਤਾਰਪੁਰ?
ਨਹੀਂ, 10 ਦਿਨ ਦੇ ਵੀਜ਼ੇ 'ਤੇ ਜਾ ਰਿਹਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਗਾਤਾਰ ਲੱਗ ਜਾਂਦਾ ਜੀ ਵੀਜ਼ਾ?
ਹਾਂਜੀ, ਲਗਾਤਾਰ, ਵਿੱਚੋਂ ਦੋ ਵਾਰੀ ਨਹੀਂ ਲਵਾਇਆ ਅਤੇ ਲਗਾਤਾਰ ਲੱਗ ਜਾਂਦਾ।
ਠੀਕ ਹੈ ਜੀ, ਲੱਗ ਜਾਂਦਾ ਜੀ। ਕਿਸ ਤਰ੍ਹਾਂ ਦਾ ਤਜਰਬਾ ਤੁਹਾਡਾ ਜੀ?
ਹਾਂਜੀ ਹਾਂਜੀ। ਵੀਰ ਜੀ, ਉੱਧਰ ਬਹੁਤ ਪਿਆਰ ਕਰਦੀ ਸੰਗਤ ਅਤੇ ਕੋਈ ਨਹੀਂ, ਇੰਨਾ ਚਾਅ ਕਰਦੇ ਨਾ ਸੰਗਤ ਜਾਂਦੀ ਆ, ਕਹਿੰਦੇ ਵੀ ਜੀ ਤੁਸੀਂ ਆਓ।
ਹੂੰ
ਅਤੇ ਸਾਡੀ ਇਹ ਅਰਦਾਸ ਬੇਨਤੀ ਆ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਹਰੇਕ ਸੰਗਤ ਨੂੰ ਵੀਜ਼ਾ ਮਿਲਣਾ ਚਾਹੀਦਾ, ਵੱਧ ਤੋਂ ਵੱਧ ਵੀਜ਼ਾ ਮਿਲੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਅਤੇ ਬਾਕੀ ਸਰਕਾਰਾਂ ਨੂੰ ਬੇਨਤੀ ਆ, ਜਦੋਂ ਸੰਗਤ ਜੀਅ ਕਰਦਾ ਜਾਣਾ ਚਾਹਵੇ ਪਾਕਿਸਤਾਨ ਨਨਕਾਣਾ ਸਾਹਿਬ, ਦਰਸ਼ਨ ਦੀਦਾਰ ਇਹਨਾਂ ਨੂੰ ਖੁੱਲ੍ਹੇ ਬਖਸ਼ਣੇ ਚਾਹੀਦੇ ਆ।
ਹੂੰ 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 ਠੀਕ ਹੈ ਜੀ, ਠੀਕ ਹੈ।
ਸੰਗਤ ਆਵੇ ਅਤੇ ਜਾਵੇ, ਬਹੁਤ ਵਧੀਆ ਲੱਗੂਗਾ ਜੀ।
ਹੂੰ ਹੂੰ ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਬਾਈ ਜੀ, ਹੋਰ ਕੋਈ ਖਾਸ ਗੱਲਬਾਤ ਜੀ?
ਇੱਕ ਜੀ ਤੁਸੀਂ ਪਹਿਲਾਂ ਸਵਾਲ ਕੀਤਾ ਸੀ ਆਫ ਕੈਮਰਾ ਕਿ ਇਸ ਵੇਲੇ ਲੀਡ ਕੌਣ ਕਰ ਰਿਹਾ ਸਾਡੇ ਜਥੇ ਨੂੰ, ਹੈ ਨਾ।
ਹੂੰ
ਪਹਿਲੋਂ ਸੰਗਤ ਨੇ ਹੁਕਮ ਕੀਤਾ ਸੀ, ਮੈਂ ਜਾ ਰਿਹਾ ਸੀ, ਪਰ ਮੇਰਾ ਥੋੜ੍ਹਾ ਜਿਹਾ ਕੁਛ ਰੁਝੇਵੇਂ ਹੋਣ ਕਰਕੇ ਮੈਂ ਇਸ ਵਾਰੀ ਨਹੀਂ ਜਾ ਰਿਹਾ।
ਹੂੰ
ਤੋ ਇਸ ਕਰਕੇ ਇਹ ਜਸਪਾਲ ਸਿੰਘ ਜੀ ਖੜ੍ਹੇ ਆ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਸੰਤਾ ਸਿੰਘ ਜੀ, ਜਿਹੜੇ ਪੁਰਾਣੇ ਜਾਣਦੇ ਆ, ਉਹਨਾਂ ਨੂੰ ਪਤਾ ਕਿ ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਸੀ।
ਠੀਕ ਹੈ। ਹੂੰ ਹੂੰ
ਲੀਡਰ ਦੇ ਤੌਰ 'ਤੇ ਇੱਕ ਜਥੇ ਦੀ ਅਗਵਾਈ ਕਰਕੇ ਉੱਧਰ ਜਾਂਦੇ ਸੀ।
ਹੂੰ
ਇਸ ਵਾਰੀ ਜਿਹੜੀ ਸੇਵਾ ਅਸੀਂ ਇਹਨਾਂ ਨੂੰ ਸੌਂਪੀ ਹੈ ਅਤੇ ਜਿਹੜਾ ਹੈਗਾ ਇਸੇ ਤਰ੍ਹਾਂ ਲੀਡਰ ਦੇ ਰੂਪ ਵਿੱਚ ਸਾਡੇ ਬਲਜਿੰਦਰ ਸਿੰਘ ਸਰਪੰਚ ਆ ਹੁਸੈਨੀ ਵਾਲੇ ਤੋਂ, ਸਾਡੇ ਜਥੇਬੰਦੀ ਨਾਲ ਜੁੜੇ ਹੋਏ ਆ, ਅਤੇ ਉਹ ਇਸ ਵਾਰੀ ਜਿਹੜਾ ਹੈਗਾ ਲੀਡਰ ਦੇ ਰੂਪ ਵਿੱਚ ਔਰ ਜਸਪਾਲ ਸਿੰਘ ਜੀ ਡਿਪਟੀ ਲੀਡਰ ਦੇ ਤੌਰ 'ਤੇ ਜਥੇ ਦੀ ਅਗਵਾਈ ਕਰਨਗੇ।
ਠੀਕ। ਹੂੰ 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 ਠੀਕ ਹੈ,
ਸੰਗਤ ਨੂੰ ਕੋਈ ਵੀ ਉੱਧਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਉਹਨਾਂ ਦਾ ਤੁਰੰਤ ਹੱਲ ਕਰਨਗੇ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਵਾਸਤੇ ਸਾਡੇ ਇਲਾਕੇ ਦੇ ਨੌਜਵਾਨ ਵੀਰ ਭਾਈ ਦਲਜੀਤ ਸਿੰਘ ਜੀ ਮਹਾਲਮ ਔਰ ਭਾਈ ਜਸਪਾਲ ਸਿੰਘ ਜੀ ਮੱਲਾਂ ਵਾਲਾ, ਜੋ ਨਾਲ ਪੱਤਰਕਾਰੀ ਸੇਵਾ ਨਿਭਾ ਰਹੇ ਹੈ, ਔਰ ਇਹਨਾਂ ਦੇ ਉਦਮ ਉਪਰਾਲੇ ਨਾਲ ਸੰਗਤਾਂ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਸਥਾਨਾਂ 'ਤੇ ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਜਥਾ ਰਵਾਨਾ ਕਰ ਰਹੇ ਨੇ। ਸਾਡੇ ਜਥੇ ਵੱਲੋਂ ਇਹਨਾਂ ਦੇ ਪੂਰੇ ਜਥੇ ਦਾ, ਸਿੰਘਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਤਕਰੀਬਨ 400 ਦੇ ਤਕਰੀਬਨ ਸੰਗਤਾਂ ਨੂੰ ਆਪ ਵੀਜ਼ੇ ਲਵਾ ਕੇ, ਆਪ ਸਾਰੀ ਮਿਹਨਤ ਕਰਕੇ, ਤੇ ਗੁਰੂ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਇਹਨਾਂ ਨੂੰ ਜਥੇ ਨੂੰ ਕਾਫੀਆਂ ਨੂੰ ਵੀਜ਼ੇ ਮਿਲੇ ਹੈ ਔਰ ਉਹਨਾਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਸਥਾਨ ਦਰਸ਼ਨ ਕਰਾ ਕੇ ਬੜਾ ਵੱਡੀ ਇੱਕ ਗੁਰੂ ਨਾਨਕ ਦੀਆਂ ਖੁਸ਼ੀਆਂ ਲੈ ਰਹੇ ਨੇ। ਬਹੁਤ ਸੋਹਣਾ ਉੱਦਮ ਉਪਰਾਲਾ ਕਰਦੇ ਹੈ ਔਰ ਸਾਡੇ ਜਥੇ ਵੱਲੋਂ ਸਮੁੱਚੀਆਂ ਸੰਗਤਾਂ ਇਹਨਾਂ ਜਥੇ ਦਾ ਧੰਨਵਾਦ ਕਰਦੇ ਹੈ। ਇਹੋ ਜਿਹੇ ਉਪਰਾਲੇ ਕਰਦੇ ਰਹਿਣ ਔਰ ਸਾਡੇ ਇੱਕ ਇੱਛਾ ਰੱਖਦੇ ਹੈ ਕਿ ਗੁਰੂ ਕਿਰਪਾ ਕਰੇ, ਇਹ ਜਿਹੜੀਆਂ ਲਾਈਨਾਂ ਸਾਰੀਆਂ, ਇਹ ਸਾਰੀਆਂ ਲਾਈਨਾਂ ਖੁੱਲ੍ਹ ਜਾਣ, ਸਾਨੂੰ ਖੁੱਲ੍ਹੇ ਦਰਸ਼ਨ ਦਾਰੇ ਬਖਸ਼ਣ, ਗੁਰੂ ਨਾਨਕ ਸਾਹਿਬ ਜੀ ਦਰਸ਼ਨ ਕਰੀਏ ਅਸੀਂ। ਅਸੀਂ ਅਰਦਾਸ ਕਰਦੇ ਹਾਂ, ਗੁਰੂ ਨਾਨਕ ਸਾਹਿਬ ਜੀ ਜੋ ਵੰਡੀਆਂ ਪਾਈਆਂ ਨੇ, ਸਾਰੀਆਂ ਵੰਡੀਆਂ ਮਿਟ ਜਾਣ, ਅਸੀਂ ਸਾਰੇ ਸਾਡੇ ਭਰਾ ਅਸੀਂ ਇਕੱਠੇ ਹੋ ਕੇ ਆਪਦੇ ਜਿਹੜੇ ਇਤਿਹਾਸਕ ਥਾਂ ਦੇ ਦਰਸ਼ਨ ਕਰ ਸਕੀਏ। ਮੈਂ ਇਹਨਾਂ ਧੰਨਵਾਦ ਕਰਨਾ, ਇਹਨਾਂ ਵੀਰਾਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।